ਹਾਂ, ਅੱਜ ਕੈਸੋ ਕਾ ਆਪਰੇਸ਼ਨ ਜਿਹੜਾ ਹੈ, ਅੱਜ ਇੱਥੇ ਚਲਾਇਆ ਗਿਆ ਸੀ ਤੇ ਫਿਰ ਉਹਦੇ ਵਿੱਚ ਇਹ ਇੱਕ ਬਲਰਾਜ ਦਾ ਘਰ ਹੈ ਜੋ ਐਨਸੀਬੀ ਵੱਲੋਂ ਵੀ ਵਾਂਟਡ ਹੈ। ਤੇ ਹਾਲਾਂਕਿ ਇੱਥੋਂ ਰਿਕਵਰੀ ਤਾਂ ਨਹੀਂ ਹੋਈ, ਬੰਦੇ ਭੱਜੇ ਹੋਏ ਸੀ, ਲੇਕਿਨ ਇੱਕ ਮੁੰਡਾ, ਉਮਰ ਹੋਣੀ ਹੈ ਕੋਈ ਪੱਚੀ ਸਤਾਈ ਸਾਲ ਦੇ ਕਰੀਬ, ਉਹ ਬੜਾ ਮੁਸ਼ਕਿਲ ਨਾਲ ਲੱਭਿਆ। ਉਹ ਘਰ ਟੰਕੀ ਦੇ ਉੱਤੇ ਜਾ ਕੇ ਚੜ੍ਹ ਗਿਆ ਸੀ। ਉਹਦੀ ਪੁੱਛ ਪੁੱਛ ਗਿੱਛ ਚੱਲ ਰਹੀ ਹੈ, ਦੇਖਦੇ ਹਾਂ ਉਹਦੇ ਵਿੱਚੋਂ ਕੀ ਨਿਕਲਦਾ, ਬਟ ਉਹਦਾ ਜਿਹੜਾ ਬਿਹੇਵੀਅਰ ਸੀ ਉਹ ਬਹੁਤ ਸ਼ੱਕੀ ਸੀਗਾ।
ਕਿੰਨੇ ਸਰ ਮਾਮਲੇ ਦਰਜ ਹੈ ਇਹਨਾਂ ਤੇ, ਬਲਰਾਜ ਤੇ ਜਾਂ ਹੋਰ ਜਿਹੜਾ ਲੜਕਾ ਉੱਥੋਂ ਮਿਲਿਆ?
ਕਾਫੀ ਮਾਮਲੇ, ਦਸ ਦਸ ਬਾਰਾਂ ਬਾਰਾਂ ਮਾਮਲੇ ਦਰਜ ਹੈ ਇਹਨਾਂ ਦੇ ਉੱਤੇ। ਤੇ ਹਾਲਾਂਕਿ ਇਹ ਜਿਹੜਾ ਮੁੰਡਾ ਮਿਲਿਆ, ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਉਹ ਵਾਂਟਡ ਤਾਂ ਨਹੀਂ ਹੈ ਕਿਉਂਕਿ ਸਾਰਾ ਬਿਲਡ ਆਊਟ ਵਗੈਰਾ ਹੋ ਗਿਆ, ਲੇਕਿਨ ਅ, ਛੁਪਿਆ ਹੋਇਆ ਸੀ, ਉਹ ਕਾਫੀ ਸ਼ੱਕ ਪੈਦਾ ਕਰਦਾ ਹੈ ਤੇ ਉਹ ਅਸੀਂ ਘੋਖ ਕਰਨੀ ਹੈ ਕਿ ਕਿਉਂ ਛੁਪਿਆ ਹੋਇਆ ਸੀ ਤੇ ਅੱਗੇ ਦੇਖਾਂਗੇ।
ਸਰ, ਹਾਲਾਂਕਿ ਪੁਲਿਸ ਵੱਲੋਂ ਪੁੱਛਿਆ ਵੀ ਗਿਆ ਜਿਹੜੇ ਮਕਾਨ ਦੇ ਵਿੱਚ ਬਲਰਾਜ ਰਹਿ ਰਹੇ ਸੀ, ਲੇਕਿਨ ਉਹਨਾਂ ਵੱਲੋਂ ਕੁਝ ਦੱਸਿਆ ਨਹੀਂ ਗਿਆ। ਪੁਲਿਸ ਨੇ ਬੜੀ ਮੁਸ਼ੱਕਤ ਦੇ ਨਾਲ ਉਸ ਨੂੰ ਕੱਢਿਆ ਜਿਹੜਾ ਉੱਪਰ ਛੁਪਿਆ ਹੋਇਆ ਸੀ।
ਹਾਂ, ਇਹ ਮੈਨੂੰ ਦੱਸਿਆ ਗਿਆ ਕਿ ਅ, ਜਿਹੜੇ ਆਪਣੇ ਜਵਾਨ ਲੱਗੇ ਹੋਏ ਸੀ ਕੈਸੋ ਆਪਰੇਸ਼ਨ 'ਚ, ਅ, ਉਹਨਾਂ ਨੇ ਇਹ ਸ਼ੋਅ ਕਰਦਾ ਹੈ ਕਿ ਇੱਕ ਇੱਕ ਚੀਜ਼ ਦੀ ਤਲਾਸ਼ੀ ਚੰਗੇ ਤਰੀਕੇ ਨਾਲ ਲਿੱਤੀ ਹੈ। ਅਦਰਵਾਈਜ਼ ਤਾਂ ਜਿੱਥੇ ਤੱਕ ਮੁੰਡਾ ਉਹ ਛੁਪਿਆ ਹੋਇਆ ਸੀ, ਸ਼ੱਕੀ ਬੰਦਾ, ਉੱਥੇ ਤੱਕ ਪੁਲਿਸ ਦੀ ਨਜ਼ਰ ਨਹੀਂ ਜਾਂਦੀ। ਲੇਕਿਨ ਕੈਸੋ ਆਪਰੇਸ਼ਨ ਦਾ ਆਬਜੈਕਟਿਵ ਇਹ ਹੈ ਕਿ ਜਿੱਥੇ ਦੀ ਅਸੀਂ ਤਲਾਸ਼ੀ ਲੈਂਦੇ ਹੁੰਦੇ ਹਾਂ, ਉਹਦਾ ਇੱਕ ਇੱਕ ਕੋਨਾ, ਤਾਂ ਕਿ ਜੋ ਕੁਝ ਬੰਦਾ ਜਾਂ ਕੋਈ ਮਟੀਰੀਅਲ ਇਹੋ ਜਿਹਾ ਹੈ, ਨਾਰਕੋਟਿਕਸ ਵਗੈਰਾ ਹੈ, ਉਹ ਉਹ ਮਿਲ ਜਾਣ।
ਸਰ, ਬੈਕਗ੍ਰਾਉਂਡ ਕੀ ਹੈ ਇਹਨਾਂ ਦਾ ਕੁਛ?
ਇਹ ਪੁਰਾਣੇ ਸਮਗਲਰ ਨੇ ਜੀ ਤੇ ਅ, ਬਾਕੀ ਡਿਟੇਲ ਤੁਹਾਨੂੰ ਐਸਐਸਪੀ ਸਾਹਿਬ ਦੱਸ ਦੇਣਗੇ ਅਗਰ ਤੁਸੀਂ ਡਿਟੇਲ ਚਾਹੁੰਦੇ ਹੋ, ਕਿਉਂਕਿ ਐਨਸੀਬੀ ਦੇ ਵਾਂਟਡ ਨੇ ਤੇ ਆਬਵੀਅਸ ਹੈ ਕਿ ਕਮਰਸ਼ੀਅਲ ਰਿਕਵਰੀ ਵਗੈਰਾ ਇਹਨਾਂ ਤੋਂ ਪਹਿਲਾਂ ਹੋ ਚੁੱਕੀ ਹੈ।
ਕੁਛ ਸਰ ਕਬਜ਼ੇ 'ਚ ਵੀ ਲਿਆ ਘਰ ਦੇ ਵਿੱਚੋਂ ਕੁਝ, ਡੀਵੀਆਰ ਕਬਜ਼ੇ 'ਚ ਲਿਆ ਜਾਂ ਕੁਛ ਹੋਰ?
ਉਹ ਤੁਹਾਨੂੰ ਦੱਸ ਦੇਣਗੇ ਸਾਰਾ, because ਜੋ ਵੀ ਕੁਝ ਇਹਦੀ ਆਊਟਕਮ ਹੋਏਗੀ, ਉਹਦੀ ਪ੍ਰੋਪਰ ਬਰੀਫਿੰਗ ਤੁਹਾਨੂੰ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਦੇ ਦੇਣਗੇ।
ਇਸ ਤੋਂ ਇਲਾਵਾ ਸਰ ਹੋਰ ਕਿੱਥੇ ਕਿੱਥੇ ਕੈਸੋ ਆਪਰੇਸ਼ਨ ਕੀਤਾ ਜਾ ਰਿਹਾ ਜਾਂ ਕੋਈ ਹੋਰ ਖਾਸ?
ਨਹੀਂ ਨਹੀਂ, ਅੱਜ ਤਾਂ ਇੱਥੇ ਹੀ ਪਰਵਾਨਾ ਨਗਰ ਹੀ ਚੱਲ ਰਿਹਾ ਆਪਰੇਸ਼ਨ ਤੇ ਕਰੀਬ ਸੌ ਦੇ ਕਰੀਬ ਬੰਦੇ ਲੱਗੇ ਹੋਏ ਆ। ਅ, ਉਮੀਦ ਹੈ ਇਹਦੇ ਵਿੱਚੋਂ ਕੁਝ ਆਊਟਪੁੱਟ ਅੱਜ ਨਿਕਲੇਗੀ ਤੇ ਉਹਦੇ ਬਾਰੇ ਪ੍ਰੋਪਰ ਡਿਟੇਲ ਤੁਹਾਨੂੰ ਜਿਹੜੀ ਹੈ ਉਹ ਐਸਐਸਪੀ ਸਾਹਿਬ ਜਦੋਂ ਸਾਰੀ ਕਾਰਵਾਈਆਂ ਪੂਰੀ ਹੋ ਜਾਂਦੀਆਂ, ਕਿੰਨੀ ਐਫ ਆਈ ਆਰ ਰਜਿਸਟਰ ਹੋਈਆਂ, ਕਿੰਨੀ ਰਿਕਵਰੀ ਹੋਈ, ਉਹ ਤੁਹਾਨੂੰ ਦੱਸ ਦੇਣਗੇ।
ਹਾਂ, ਅੱਜ ਕੈਸੋ ਕਾ ਆਪਰੇਸ਼ਨ ਜਿਹੜਾ ਹੈ ਅੱਜ ਇੱਥੇ ਚਲਾਇਆ ਗਿਆ ਸੀ ਤੇ ਫਿਰ ਉਹਦੇ ਵਿੱਚ ਇਹ ਇੱਕ ਬਲਰਾਜ ਦਾ ਘਰ ਹੈ ਜੋ ਐਨਸੀਬੀ ਵੱਲੋਂ ਵੀ ਵਾਂਟਡ ਹੈ ਤੇ ਹਾਲਾਂਕਿ ਇੱਥੋਂ ਰਿਕਵਰੀ ਤਾਂ ਨਹੀਂ ਹੋਈ, ਬੰਦੇ ਭੱਜੇ ਹੋਏ ਸੀ, ਲੇਕਿਨ ਇੱਕ ਮੁੰਡਾ, ਉਮਰ ਹੋਣੀ ਹੈ ਕੋਈ ਪੱਚੀ ਸਤਾਈ ਸਾਲ ਦੇ ਕਰੀਬ, ਉਹ ਬੜਾ ਮੁਸ਼ਕਿਲ ਨਾਲ ਲੱਭਿਆ। ਉਹ ਘਰ ਟੰਕੀ ਦੇ ਉੱਤੇ ਜਾ ਕੇ ਚੜ ਗਿਆ ਸੀ। ਉਹਦੀ ਪੁੱਛ ਪੁੱਛ ਗਿੱਛ ਚੱਲ ਰਹੀ ਹੈ, ਦੇਖਦੇ ਹਾਂ ਉਹਦੇ ਵਿੱਚੋਂ ਕੀ ਨਿਕਲਦਾ ਹੈ, ਬਟ ਉਹਦਾ ਜਿਹੜਾ ਬਿਹੇਵੀਅਰ ਸੀ ਉਹ ਬਹੁਤ ਸ਼ੱਕੀ ਸੀਗਾ।
ਇਹ ਕਿੰਨੇ ਸਰ ਮਾਮਲੇ ਦਰਜ ਹੈ ਇਹਨਾਂ ਤੇ, ਬਲਰਾਜ ਤੇ ਜਾਂ ਹੋਰ ਜਿਹੜਾ ਲੜਕਾ ਉੱਥੋਂ ਮਿਲਿਆ?
ਕਾਫੀ ਮਾਮਲੇ, ਦਸ ਦਸ ਬਾਰਾਂ ਬਾਰਾਂ ਮਾਮਲੇ ਦਰਜ ਹੈ ਇਹਨਾਂ ਦੇ ਉੱਤੇ। ਤੇ ਹਾਲਾਂਕਿ ਇਹ ਜਿਹੜਾ ਮੁੰਡਾ ਮਿਲਿਆ, ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਉਹ ਵਾਂਟਡ ਤਾਂ ਨਹੀਂ ਹੈ ਕਿਉਂਕਿ ਸਾਰਾ ਬਿਲਡ ਆਊਟ ਵਗੈਰਾ ਹੋ ਗਿਆ, ਲੇਕਿਨ ਅ, ਛੁਪਿਆ ਹੋਇਆ ਸੀ, ਉਹ ਕਾਫੀ ਸ਼ੱਕ ਪੈਦਾ ਕਰਦਾ ਹੈ ਤੇ ਉਹ ਅਸੀਂ ਘੋਖ ਕਰਨੀ ਹੈ ਕਿ ਕਿਉਂ ਛੁਪਿਆ ਹੋਇਆ ਸੀ ਤੇ ਅੱਗੇ ਦੇਖਾਂਗੇ।
ਅਹ ਸਰ, ਹਾਲਾਂਕਿ ਪੁਲਿਸ ਵੱਲੋਂ ਪੁੱਛਿਆ ਵੀ ਗਿਆ ਜਿਹੜੇ ਮਕਾਨ ਦੇ ਵਿੱਚ ਬਲਰਾਜ ਰਹਿ ਰਹੇ ਸੀ, ਲੇਕਿਨ ਉਹਨਾਂ ਵੱਲੋਂ ਕੁਝ ਦੱਸਿਆ ਨਹੀਂ ਗਿਆ। ਪੁਲਿਸ ਨੇ ਬੜੀ ਮੁਸ਼ੱਕਤ ਦੇ ਨਾਲ ਉਸ ਨੂੰ ਕੱਢਿਆ ਜਿਹੜਾ ਉੱਪਰ ਛੁਪਿਆ ਹੋਇਆ ਸੀ।
ਹਾਂ, ਇਹ ਮੈਨੂੰ ਦੱਸਿਆ ਗਿਆ ਕਿ ਅ, ਜਿਹੜੇ ਆਪਣੇ ਜਵਾਨ ਲੱਗੇ ਹੋਏ ਸੀ ਕੈਸੋ ਆਪਰੇਸ਼ਨ 'ਚ, ਅ, ਉਹਨਾਂ ਨੇ ਇਹ ਸ਼ੋਅ ਕਰਦਾ ਹੈ ਕਿ ਇੱਕ ਇੱਕ ਚੀਜ਼ ਦੀ ਤਲਾਸ਼ੀ ਚੰਗੇ ਤਰੀਕੇ ਨਾਲ ਲਿੱਤੀ ਹੈ। ਅਦਰਵਾਈਜ਼ ਤਾਂ ਜਿੱਥੇ ਤੱਕ ਮੁੰਡਾ ਉਹ ਛੁਪਿਆ ਹੋਇਆ ਸੀ, ਸ਼ੱਕੀ ਬੰਦਾ, ਉੱਥੇ ਤੱਕ ਪੁਲਿਸ ਦੀ ਨਜ਼ਰ ਨਹੀਂ ਜਾਂਦੀ। ਲੇਕਿਨ ਕੈਸੋ ਆਪਰੇਸ਼ਨ ਦਾ ਆਬਜੈਕਟਿਵ ਇਹ ਹੈ ਕਿ ਜਿੱਥੇ ਦੀ ਅਸੀਂ ਤਲਾਸ਼ੀ ਲੈਂਦੇ ਹੁੰਦੇ ਹਾਂ, ਉਹਦਾ ਇੱਕ ਇੱਕ ਕੋਨਾ, ਤਾਂ ਕਿ ਜੋ ਕੁਝ ਬੰਦਾ ਜਾਂ ਕੋਈ ਮਟੀਰੀਅਲ ਇਹੋ ਜਿਹਾ ਹੈ, ਨਾਰਕੋਟਿਕਸ ਵਗੈਰਾ ਹੈ, ਉਹ ਉਹ ਮਿਲ ਜਾਣ।
ਸਰ, ਬੈਕਗ੍ਰਾਉਂਡ ਕੀ ਹੈ ਇਹਨਾਂ ਦਾ ਕੁਝ?
ਇਹ ਪੁਰਾਣੇ ਸਮਗਲਰ ਨੇ ਜੀ ਤੇ ਅ, ਬਾਕੀ ਡਿਟੇਲ ਤੁਹਾਨੂੰ ਐਸਐਸਪੀ ਸਾਹਿਬ ਦੱਸ ਦੇਣਗੇ ਅਗਰ ਤੁਸੀਂ ਡਿਟੇਲ ਚਾਹੁੰਦੇ ਹੋ, ਕਿਉਂਕਿ ਐਨਸੀਬੀ ਦੇ ਵਾਂਟਡ ਨੇ ਤੇ ਆਬਵੀਅਸ ਹੈ ਕਿ ਕਮਰਸ਼ੀਅਲ ਰਿਕਵਰੀ ਵਗੈਰਾ ਇਹਨਾਂ ਤੋਂ ਪਹਿਲਾਂ ਹੋ ਚੁੱਕੀ ਹੈ।
ਕੁਝ ਸਰ ਕਬਜ਼ੇ 'ਚ ਵੀ ਲਿਆ ਘਰ ਦੇ ਵਿੱਚੋਂ, ਕੁਝ ਡੀਵੀਆਰ ਕਬਜ਼ੇ 'ਚ ਲਿਆ ਕੁਛ?
ਉਹ ਤੁਹਾਨੂੰ ਦੱਸ ਦੇਣਗੇ ਸਾਰਾ, because ਜੋ ਵੀ ਕੁਝ ਇਹਦੀ ਆਊਟਕਮ ਹੋਏਗੀ, ਉਹਦੀ ਪ੍ਰੋਪਰ ਬਰੀਫਿੰਗ ਤੁਹਾਨੂੰ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਦੇ ਦੇਣਗੇ।
ਇਸ ਤੋਂ ਇਲਾਵਾ ਸਰ ਹੋਰ ਕਿੱਥੇ ਕਿੱਥੇ ਕਾਸ ਆਪਰੇਸ਼ਨ ਕੀਤਾ ਜਾ ਰਿਹਾ ਜਾਂ ਕੋਈ ਹੋਰ ਖਾਸ?
ਨਹੀਂ ਨਹੀਂ ਅੱਜ ਤਾਂ ਇੱਥੇ ਹੀ ਪਰਵਾਨਾ ਨਗਰ ਹੀ ਚੱਲ ਰਿਹਾ ਆਪਰੇਸ਼ਨ ਤੇ ਕਰੀਬ ਸੌ ਦੇ ਕਰੀਬ ਬੰਦੇ ਲੱਗੇ ਹੋਏ ਆ। ਅ, ਉਮੀਦ ਹੈ ਇਹਦੇ ਵਿੱਚੋਂ ਕੁਝ ਆਊਟਪੁੱਟ ਅੱਜ ਨਿਕਲੇਗੀ ਤੇ ਉਹਦੇ ਬਾਰੇ ਪ੍ਰੋਪਰ ਡਿਟੇਲ ਤੁਹਾਨੂੰ ਜਿਹੜੀ ਹੈ ਉਹ ਐਸਐਸਪੀ ਸਾਹਿਬ ਜਦੋਂ ਸਾਰੀ ਕਾਰਵਾਈਆਂ ਪੂਰੀ ਹੋ ਜਾਂਦੀਆਂ, ਕਿੰਨੀ ਐਫ ਆਈ ਆਰ ਰਜਿਸਟਰ ਹੋਈਆਂ, ਕਿੰਨੀ ਰਿਕਵਰੀ ਹੋਈ, ਉਹ ਤੁਹਾਨੂੰ ਦੱਸ ਦੇਣਗੇ।
ਹਾਂ, ਅੱਜ ਕੈਸੋ ਕਾ ਆਪਰੇਸ਼ਨ ਜਿਹੜਾ ਹੈ ਅੱਜ ਇੱਥੇ ਚਲਾਇਆ ਗਿਆ ਸੀ ਤੇ ਫਿਰ ਉਹਦੇ ਵਿੱਚ ਇਹ ਇੱਕ ਬਲਰਾਜ ਦਾ ਘਰ ਹੈ ਜੋ ਐਨਸੀਬੀ ਵੱਲੋਂ ਵੀ ਵਾਂਟਡ ਹੈ ਤੇ ਹਾਲਾਂਕਿ ਇੱਥੋਂ ਰਿਕਵਰੀ ਤਾਂ ਨਹੀਂ ਹੋਈ, ਬੰਦੇ ਭੱਜੇ ਹੋਏ ਸੀ, ਲੇਕਿਨ ਇੱਕ ਮੁੰਡਾ, ਉਮਰ ਹੋਣੀ ਹੈ ਕੋਈ ਪੱਚੀ ਸਤਾਈ ਸਾਲ ਦੇ ਕਰੀਬ, ਉਹ ਬੜਾ ਮੁਸ਼ਕਿਲ ਨਾਲ ਲੱਭਿਆ। ਉਹ ਘਰ ਟੰਕੀ ਦੇ ਉੱਤੇ ਜਾ ਕੇ ਚੜ ਗਿਆ ਸੀ। ਉਹਦੀ ਪੁੱਛ ਪੁੱਛ ਕੇ ਚੱਲ ਰਹੀ ਹੈ, ਦੇਖਦੇ ਹਾਂ ਉਹਦੇ ਵਿੱਚੋਂ ਕੀ ਨਿਕਲਦਾ, ਬਟ ਉਹਦਾ ਜਿਹੜਾ ਬਿਹੇਵੀਅਰ ਸੀ ਉਹ ਬਹੁਤ ਸ਼ੱਕੀ ਸੀਗਾ।
ਇਹ ਕਿੰਨੇ ਸਰ ਮਾਮਲੇ ਦਰਜ ਹੈ ਇਹਨਾਂ ਤੇ, ਬਲਰਾਜ ਤੇ ਜਾਂ ਹੋਰ ਜਿਹੜਾ ਲੜਕਾ ਉੱਥੋਂ ਮਿਲਿਆ?
ਕਾਫੀ ਮਾਮਲੇ, ਦਸ ਦਸ ਬਾਰਾਂ ਬਾਰਾਂ ਮਾਮਲੇ ਦਰਜ ਹੈ ਇਹਨਾਂ ਦੇ ਉੱਤੇ। ਤੇ ਹਾਲਾਂਕਿ ਇਹ ਜਿਹੜਾ ਮੁੰਡਾ ਮਿਲਿਆ, ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਉਹ ਵਾਂਟਡ ਤਾਂ ਨਹੀਂ ਹੈ ਕਿਉਂਕਿ ਸਾਰਾ ਬਿਲਡ ਆਊਟ ਵਗੈਰਾ ਹੋ ਗਿਆ, ਲੇਕਿਨ ਅ, ਛੁਪਿਆ ਹੋਇਆ ਸੀ, ਉਹ ਕਾਫੀ ਸ਼ੱਕ ਪੈਦਾ ਕਰਦਾ ਹੈ ਤੇ ਉਹ ਅਸੀਂ ਘੋਖ ਕਰਨੀ ਹੈ ਕਿ ਕਿਉਂ ਛੁਪਿਆ ਹੋਇਆ ਸੀ ਤੇ ਅੱਗੇ ਦੇਖਾਂਗੇ।
ਅਹ ਸਰ, ਹਾਲਾਂਕਿ ਪੁਲਿਸ ਵੱਲੋਂ ਪੁੱਛਿਆ ਵੀ ਗਿਆ ਜਿਹੜੇ ਮਕਾਨ ਦੇ ਵਿੱਚ ਬਲਰਾਜ ਰਹਿ ਰਹੇ ਸੀ, ਲੇਕਿਨ ਉਹਨਾਂ ਵੱਲੋਂ ਕੁਝ ਦੱਸਿਆ ਨਹੀਂ ਗਿਆ। ਪੁਲਿਸ ਨੇ ਬੜੀ ਮੁਸ਼ੱਕਤ ਦੇ ਨਾਲ ਉਸ ਨੂੰ ਕੱਢਿਆ ਜਿਹੜਾ ਉੱਪਰ ਛੁਪਿਆ ਹੋਇਆ ਸੀ।
ਹਾਂ, ਇਹ ਮੈਨੂੰ ਦੱਸਿਆ ਗਿਆ ਕਿ ਅ, ਜਿਹੜੇ ਆਪਣੇ ਜਵਾਨ ਲੱਗੇ ਹੋਏ ਸੀ ਕੈਸੋ ਆਪਰੇਸ਼ਨ 'ਚ, ਅ, ਉਹਨਾਂ ਨੇ ਇਹ ਸ਼ੋਅ ਕਰਦਾ ਹੈ ਕਿ ਇੱਕ ਇੱਕ ਚੀਜ਼ ਦੀ ਤਲਾਸ਼ੀ ਚੰਗੇ ਤਰੀਕੇ ਨਾਲ ਲਿੱਤੀ ਹੈ। ਅਦਰਵਾਈਜ਼ ਤਾਂ ਜਿੱਥੇ ਤੱਕ ਮੁੰਡਾ ਉਹ ਛੁਪਿਆ ਹੋਇਆ ਸੀ, ਸ਼ੱਕੀ ਬੰਦਾ, ਉੱਥੇ ਤੱਕ ਪੁਲਿਸ ਦੀ ਨਜ਼ਰ ਨਹੀਂ ਜਾਂਦੀ। ਲੇਕਿਨ ਕੈਸੋ ਆਪਰੇਸ਼ਨ ਦਾ ਆਬਜੈਕਟਿਵ ਇਹ ਹੈ ਕਿ ਜਿੱਥੇ ਦੀ ਅਸੀਂ ਤਲਾਸ਼ੀ ਲੈਂਦੇ ਹੁੰਦੇ ਹਾਂ, ਉਹਦਾ ਇੱਕ ਇੱਕ ਕੋਨਾ, ਤਾਂ ਕਿ ਜੋ ਕੁਝ ਬੰਦਾ ਜਾਂ ਕੋਈ ਮਟੀਰੀਅਲ ਇਹੋ ਜਿਹਾ ਹੈ, ਨਾਰਕੋਟਿਕਸ ਵਗੈਰਾ ਹੈ, ਉਹ ਉਹ ਮਿਲ ਜਾਣ।
ਸਰ, ਬੈਕਗ੍ਰਾਉਂਡ ਕੀ ਹੈ ਇਹਨਾਂ ਦਾ ਕੁਛ?
ਇਹ ਪੁਰਾਣੇ ਸਮਗਲਰ ਨੇ ਜੀ ਤੇ ਅ, ਬਾਕੀ ਡਿਟੇਲ ਤੁਹਾਨੂੰ ਐਸਐਸਪੀ ਸਾਹਿਬ ਦੱਸ ਦੇਣਗੇ ਅਗਰ ਤੁਸੀਂ ਡਿਟੇਲ ਚਾਹੁੰਦੇ ਹੋ, ਕਿਉਂਕਿ ਐਨਸੀਬੀ ਦੇ ਵਾਂਟਡ ਨੇ ਤੇ ਆਬਵੀਅਸ ਹੈ ਕਿ ਕਮਰਸ਼ੀਅਲ ਰਿਕਵਰੀ ਵਗੈਰਾ ਇਹਨਾਂ ਤੋਂ ਪਹਿਲਾਂ ਹੋ ਚੁੱਕੀ ਹੈ।
ਅਹ ਕੁਛ ਸਰ ਕਬਜ਼ੇ 'ਚ ਵੀ ਲਿਆ ਘਰ ਦੇ ਵਿੱਚੋਂ, ਕੁਝ ਡੀਵੀਆਰ ਕਬਜ਼ੇ 'ਚ ਲਿਆ ਜਾਂ ਕੁਛ ਹੋਰ?
ਉਹ ਤੁਹਾਨੂੰ ਦੱਸ ਦੇਣਗੇ ਸਾਰਾ, because ਜੋ ਵੀ ਕੁਝ ਇਹਦੀ ਆਊਟਕਮ ਹੋਏਗੀ ਉਹਦੀ ਪ੍ਰੋਪਰ ਬਰੀਫਿੰਗ ਤੁਹਾਨੂੰ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਦੇ ਦੇਣਗੇ।
ਇਸ ਤੋਂ ਇਲਾਵਾ ਸਰ ਹੋਰ ਕਿੱਥੇ ਕਿੱਥੇ ਕਸ ਆਪਰੇਸ਼ਨ ਕੀਤਾ ਜਾ ਰਿਹਾ ਜਾਂ ਕੋਈ ਹੋਰ ਖਾਸ?
ਨਹੀਂ ਨਹੀਂ, ਅੱਜ ਤਾਂ ਇੱਥੇ ਹੀ ਪਰਵਾਨਾ ਨਗਰ ਹੀ ਚੱਲ ਰਿਹਾ ਆਪਰੇਸ਼ਨ ਤੇ ਕਰੀਬ ਸੌ ਦੇ ਕਰੀਬ ਬੰਦੇ ਲੱਗੇ ਹੋਏ ਆ। ਅ, ਉਮੀਦ ਹੈ ਇਹਦੇ ਵਿੱਚੋਂ ਕੁਝ ਆਊਟਪੁੱਟ ਅੱਜ ਨਿਕਲੇਗੀ ਤੇ ਉਹਦੇ ਬਾਰੇ ਪ੍ਰੋਪਰ ਡਿਟੇਲ ਤੁਹਾਨੂੰ ਜਿਹੜੀ ਹੈ ਉਹ ਐਸਐਸਪੀ ਸਾਹਿਬ ਜਦੋਂ ਸਾਰੀ ਕਾਰਵਾਈਆਂ ਪੂਰੀ ਹੋ ਜਾਂਦੀਆਂ, ਕਿੰਨੀ ਐਫ ਆਈ ਆਰ ਰਜਿਸਟਰ ਹੋਈਆਂ, ਕਿੰਨੀ ਰਿਕਵਰੀ ਹੋਈ, ਉਹ ਤੁਹਾਨੂੰ ਦੱਸ ਦੇਣਗੇ।